ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਮੈਂਬਰਾਂ ਨੇ ਇਹ ਸਾਰੀ ਐਮਰਜੈਂਸੀ ਮੀਟਿੰਗ ਬੁਲਾ ਕੇ ਫੈਸਲਾ ਕੀਤਾ ਹੈ ਕਿ ਜੋ ਵੀ ਸਾਡੇ ਭਰਾ ਪੰਜਾਬ ਵਾਲੇ ਅੱਜ ਜੋ ਭੀੜ ਬਣੀ ਹੋਈ ਹੈ, ਇਹ ਪ੍ਰਾਕ੍ਰਿਤਿਕ ਵਿਪਤਾ ਦੇ ਨਾਲ ਜੋ ਫਲੱਡਾਂ ਦੀ ਮਾਰ ਪੈ ਰਹੀ ਹੈ, ਪਾਣੀ ਦੀ ਮਾਰ ਪੈ ਰਹੀ ਹੈ, ਉਹਦੇ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੇ ਨਾਲ ਖੜੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ ਸਹਾਇਤਾ ਕਰ ਰਹੀ ਹੈ, ਉਸ ਤੋਂ ਵੀ ਨਾਲ ਉਹਨਾਂ ਦੇ ਕੰਧੇ ਨਾਲ ਕੰਧਾ ਮਿਲਾ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਭਰਾਵਾਂ ਦੀ ਸਹਾਇਤਾ ਕਰੇਗੀ। ਜਿਵੇਂ ਦੀ ਉਹਨਾਂ ਨੂੰ ਜੇ ਇਹ ਰਾਸ਼ਨ ਦੀ ਲੋੜ ਹੈ ਤੇ ਪਕਾ ਕੇ ਸਬਜ਼ੀਆਂ ਤੇ ਰਾਸ਼ਨ ਅਸੀਂ ਭੇਜ ਵੀ ਰਹੇ ਹਾਂ। ਕੱਲ੍ਹ ਵੀ ਅਸਾਂ ਪੰਜੋਖੜਾ ਸਾਹਿਬ ਤੋਂ ਰਾਸ਼ਨ ਭੇਜਿਆ ਹੈ। ਕੱਲ੍ਹ ਨੂੰ ਸਵੇਰੇ ਗੁਲਾ ਚੀਕਾ ਤੋਂ ਵੀ ਜਾਏਗਾ, ਪਰਸੋਂ ਅਮ, ਸਾਡੇ ਅਹ, ਰੋੜੀ ਤੋਂ ਵੀ ਜਾਏਗਾ। ਅਸਾਂ ਸਾਰੇ ਗੁਰੂ ਘਰਾਂ ਦੇ ਵਿੱਚ ਬੈਨਰ ਲਾ ਦਿੱਤੇ ਨੇ ਕਿ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰਾ ਦੇ ਵਿੱਚ ਪਕਾ ਕੇ ਰਾਸ਼ਨ ਭੇਜਿਆ ਜਾਏ, ਤਾਂ ਕਿ ਅਸੀਂ ਉਸ ਭਰਾਵਾਂ ਦੇ ਦੁੱਖ ਦੀ ਭੜੀ ਕ- ਘੜੀ ਵਿੱਚ ਉਹ ਉਹਨਾਂ ਦੀ ਇਮਦਾਦ ਕਰ ਸਕੀਏ। ਅਸੀਂ ਉਹਨਾਂ ਵੀਰਾਂ ਨੂੰ ਹੌਸਲਾ ਵੀ ਦਿੰਦੇ ਹਾਂ ਕਿ ਅੱਜ ਇਸ ਮੌਕੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਖੜੀ ਹੈ। ਭਾਵੇਂ ਤੁਹਾਨੂੰ ਦਵਾਈ ਦੀ ਲੋੜ ਹੋਵੇ, ਭਾਵੇਂ ਤੁਹਾਨੂੰ ਕੱਪੜਿਆਂ ਦੀ ਲੋੜ ਹੋਵੇ, ਭਾਵੇਂ ਤੁਹਾਨੂੰ ਪੱਕੇ ਅਨਾਜ ਦੀ ਲੋੜ ਹੋਵੇ, ਤੇ ਜੇ ਜਗ੍ਹਾ ਵੀ ਤੁਹਾਨੂੰ ਚਾਹੀਦੀ ਹੈ, ਜਗ੍ਹਾ ਤੁਹਾ- ਨਹੀਂ ਤੇ ਅਸੀਂ ਆਪਣੀਆਂ ਗੱਡੀਆਂ ਭੇਜ ਕੇ ਭਾਵੇਂ ਅੰਬਾਲਾ ਠਹਿਰਨਾ ਚਾਹੋ, ਭਾਵੇਂ ਇੱਧਰ ਸਰਸੇ ਵੱਲ ਠਹਿਰਨਾ ਚਾਹੋ, ਅਸੀਂ ਆਪਣੇ ਗੁਰੂ ਘਰਾਂ 'ਚ ਇੰਤਜ਼ਾਮ ਕਰਾਂਗੇ, ਆਪਣੀਆਂ ਸਰਾਵਾਂ ਵਿੱਚ ਵੀ ਇੰਤਜ਼ਾਮ ਕਰਾਂਗੇ। ਸਾਡੇ ਜੋ ਵੀ ਸਾਥੋਂ ਵੱਧ ਤੋਂ ਵੱਧ ਤੁਹਾਡੇ ਵਾਸਤੇ, ਭਰਾਵਾਂ ਵਾਸਤੇ ਹੋ ਸਕਿਆ, ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ